ਔਰ ਮਿਲੇਗਾ ਵੀ, ਅਵਸ਼ ਮਿਲੇਗਾ। ਬਾਕੀ ਤੇ ਹੈ ਕਿ ਲੱਗੇ ਰਹੋ, ਪਿੱਛਾ ਨਹੀਂ ਛੱਡਣਾ, ਪਿੱਛਾ ਨਹੀਂ ਛੱਡਣਾ, ਨਹੀਂ ਛੱਡਣਾ। ਬਾਬੇ ਫਰੀਦ ਨੂੰ ਸੋਲਾਂ ਸਾਲ ਦੀ ਉਮਰ ਦੇ ਵਿੱਚ ਐਸੀ ਸੁਭਾਸ਼ਾਲੀ ਮਾਂ ਹੀ ਕੋਈ ਹੋਵੇਗੀ ਜਿਸ ਨੇ ਆਖਿਆ, ਨਮਾਜ਼ ਪੜ੍ਹਿਆ ਕਰ ਤੇ ਮੁਸੱਲਾ ਵਿਛਾ ਦੇਣੀ ਤੇ ਰੱਬ ਸ਼ੱਕਰ ਦੇਗਾ। ਤੇ ਮੁਸੱਲਾ ਵਿਛਾ ਦਿੰਦੀ ਤੇ ਫਿਰ ਉਹ ਥੱਲੇ ਖੰਡ ਦੀ ਪੁੜੀਆ, ਉਹ ਪਤਲਾ ਜਿਹਾ ਗੁੜ ਹੁੰਦਾ, ਉਹਨੂੰ ਸ਼ੱਕਰ ਆਖਦੇ ਨੇ, ਉਹ ਰੱਖ ਦਿੰਦੀ। ਨਮਾਜ਼ ਪੜ੍ਹ ਕੇ ਉੱਠਦਾ ਆ ਤੇ ਉਹ ਸ਼ੱਕਰ ਦੀ ਪੁੜੀਆ ਖਾ ਲੈਂਦਾ। ਮਹੀਨਾ ਦੋ ਮਹੀਨਾ ਲੱਗਾ ਰਿਹਾ ਤੜਫਦਾ ਤੜਫਦਾ, ਇੱਕ ਦਿਨ ਉਹ ਸ਼ੱਕਰ ਨਹੀਂ ਖਾਧੀ ਉਸ। ਤੇ ਉਹ ਉਸ ਦਿਨ ਮਾਂ ਨੇ ਆਖਿਆ, ਇਹ ਬੇਟਾ ਸ਼ੱਕਰ ਨਹੀਂ ਖਾਧੀ? ਆਖਦਾ, ਨਹੀਂ ਖਾਣੀ, ਹੁਣ ਜੀ ਨਹੀਂ ਕਰਦਾ। ਉਹ ਆਂਹਦਾ, ਸ਼ੱਕਰ ਖੰਡ ਨਿਵਾਤ, ਨਿਵਾਤ ਨਹੀਂ ਮਿੱਠੀ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਟੀਆਂ ਪਰ ਰੱਬ ਨਾ ਪੁੱਜਲ ਤੁਧ। ਅੱਜ ਮੈਂ ਪਰਮਾਤਮਾ ਨੂੰ ਚੱਖ ਲਿਆ, ਅੱਜ ਮੈਂ ਪਰਮਾਤਮਾ ਨੂੰ ਚੱਖ ਲਿਆ, ਉਸ ਦੇ ਤੁਲ ਕੁਝ ਹੋਰ ਮੈਂ ਖਾਂਦਾ ਨਹੀਂ, ਬਸ ਠੀਕ ਹੈ ਜੋ ਹੈ। ਫਿਰ ਐਸਾ ਹੈ, ਯਾਤਰਾ ਐਸੀ ਹੈ ਕਿ ਅੰਤ ਸਮੇਂ ਤੱਕ ਪੂਰੀ ਨਹੀਂ ਹੁੰਦੀ, ਕਿਉਂਕਿ ਜਿਸ ਯਾਤਰਾ ਉੱਪਰ ਅਸੀਂ ਜਾ ਰਹੇ ਹਾਂ ਉਹ ਤੇ ਅਪਾਰ ਹੈ ਨਾ, ਉਹ ਤੇ ਅਗੰਮ ਹੈ, ਅਥਾਹ ਹੈ, ਉਹਦੇ ਵਿੱਚ ਡੁਬਕੀ ਜਲ ਲਾਣੀ ਹੈ, ਉਹਦਾ ਥਾਹ ਨਹੀਂ, ਅਸੀਂ ਲੈ ਹੀ ਨਹੀਂ ਸਕਦੇ, ਅਸੀਂ ਲੈਣਾ ਚਾਹੀਏ ਹੀ ਨਹੀਂ ਬਈ ਕਿੱਡਾ ਵੱਡਾ ਹੈ। ਉਹ ਬਾਬਾ ਫਰੀਦ ਵੀ ਆਂਹਦਾ, ਤਨ ਸੁੱਕਾ ਪਿੰਜਰ ਥੀਆ ਤਲੀਆਂ ਡੂੰਘੇ ਕਾਗ, ਅਜੇ ਸੋ ਰੱਬ ਨਾ ਬਾਵਲਿਓ ਦੇਖ ਬੰਦੇ ਨੇ। ਬਸ ਇਹ ਇੱਕ ਤੜਪ ਤੇ ਇੱਕ ਆਤਮ ਰਸ, ਦੋ ਚੀਜ਼ਾਂ ਤੁਹਾਡੀਆਂ ਆਪਣੀਆਂ ਨੇ। ਤੜਪ ਵੀ ਤੁਹਾਨੂੰ ਹੀ ਆਵੇਗੀ ਤੇ ਆਤਮਾ ਦਾ ਰਸ ਵੀ ਤੁਸੀਂ ਭੋਗੋਗੇ। ਔਰ ਦਸਮ ਪਿਤਾ ਅੰਮ੍ਰਿਤ ਛਕਾਣੇ ਦੀ ਬਾਅਦ ਆਖਦੇ ਨੇ, ਅੰਮ੍ਰਿਤ ਛਕਿਆ, ਕਿਰਪਾਨਾਂ ਪਾਈਆਂ ਨੇ, ਲੇਕਿਨ ਅੰਮ੍ਰਿਤ ਤਾਂ ਹੈ ਨਹੀਂ ਜਿਹੜਾ ਪਾਣੀ ਵਾਲਾ ਅੰਮ੍ਰਿਤ ਪੀਤਾ, ਆਤਮਾ ਦਾ ਅੰਮ੍ਰਿਤ ਨਹੀਂ। ਉਹ ਦਸਮ ਪਿਤਾ ਆਖਦੇ ਨੇ, ਆਤਮ ਰਸ ਜਹ ਜਾਣਿਓ ਸੋਈ ਖਾਲਸਾ ਦੇਵ। ਉਹੀ ਖਾਲਸ ਹੈ ਜਿਹਦੇ ਅੰਦਰ ਮੈਲ ਨਹੀਂ। ਖਾਲਸਾ ਕੋਈ ਉਹ ਕਿਰਪਾਨਾਂ ਵਾਲਾ ਨਹੀਂ ਜਿਹਦੇ ਅੰਦਰ ਮੈਲ ਨਹੀਂ ਹੈ, ਆਤਮ ਕਾਇ ਨਿਖਾਲ। ਸਾਚ ਕਹੂੰ ਸੁਨ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ।
ਹਾਂ, ਉਹ ਦਸਮ ਪਿਤਾ ਦੀ ਮੈਂ ਗੱਲ ਪੂਰੀ ਕਰਾਂ। ਆਤਮ ਰਸ ਜਹ ਜਾਣਿਆ ਸੋਈ ਖਾਲਸਾ ਦੇਵ। ਫਿਰ ਪ੍ਰਭ ਮੈਂ, ਮੋਹ ਮੈਂ, ਤਾਸ ਮੈਂ, ਫਿਰ ਪਰਮਾਤਮਾ ਵਿੱਚ ਤੇ ਦਸਮ ਪਿਤਾ ਗੁਰੂ ਵਿੱਚ ਤੇ ਮੇਰੇ ਵਿੱਚ ਕੋਈ ਭੇਦ ਅਸੀਂ ਕੋਈ। ਆਤਮ ਰਸ ਜਹ ਜਾਣਿਓ, ਉਸ ਦੀ ਪਹਿਲੀ ਧੋਖੇ ਚ ਨਹੀਂ ਰਹਿਣਾ। ਗੁਰੂ ਆਖਦੇ ਅਸੀਂ ਕੰਮ ਬਣਾ ਲਿਆਂਗੇ, ਕੰਮ ਕਿਤੇ ਵੀ ਨਹੀਂ। ਪਰਵਿੰਦਰ ਬੇਟਾ, ਬੰਦਾ ਬਣਦਾ ਅੰਦਰੋਂ। ਉਹ ਉਹ ਇਹਦਾ ਇਹ ਗੇਮ ਹੈ ਕਿ ਚੌਵੀ ਘੰਟੇ ਦੀ ਗੇਮ ਜੇ ਇਹਨੂੰ ਨਿਰਾਸ਼ ਵੀ ਨਹੀਂ ਹੋਣਾ, ਉਦਾਸ ਵੀ ਨਹੀਂ ਹੋਣਾ ਤੇ ਪਿੱਛਾ ਵੀ ਨਹੀਂ ਛੱਡਣਾ। ਬਾਕੀ ਜਿਸ ਨੂੰ ਲਾਏ ਲਏ ਸੋ ਲਾਗੇ, ਭਗਤ ਤੁਹਾਰਾ ਸੋਇ। ਸੁਭਾਸ਼ਾਲੀ ਧੰਨਵਾਦ ਕਰੋ ਪ੍ਰਭੂ, ਤੁਸ ਬੁਲਾਇਆ ਬੁਲਾਇਆ ਤੇ ਹੁਣ ਮੇਰੀ ਬਾਂਹ ਫੜ, ਛੱਡੀ ਨਾ, ਨਾ ਛੱਡੀ, ਨਾ ਛੱਡੀ। ਅਗਾਂਹ ਕੂ ਤਰਾਂਗ ਪਿੱਛਾਂ ਫੇਰ ਨਾ ਮੋਢੜਾ, ਅਸੀਂ ਜੇ ਇਹੀ ਵਾਰ ਬਹੁੜ ਨਾ ਹੋਵੀ ਜਨਮੜਾ, ਬਹੁੜ ਨਾ ਜਨਮ ਆਵੇ। ਤੇ ਮੈਂ ਇਸੇ ਵਾਰ ਦੇ ਵਿੱਚ ਮੈਨੂੰ ਆਪਣੇ ਗੱਲ ਲੱਗ ਜਾਂਦਾ। ਬਾਕੀ ਉਹ ਮੈਂ ਕੋਈ ਕਥਾਵਾਚਕ ਨਹੀਂ ਹੈ, ਨਾ ਇਹਦੇ ਕੋਈ ਸ਼ਬਦ ਬਣਦੇ ਨੇ, ਨਾ ਇਹਦਾ ਇਹਦੀ ਪ੍ਰਦਰਸ਼ਨੀ ਵਿਧੀ ਹੈ। ਪਰਬੰਦੀ ਦੀ ਪ੍ਰਦ- ਧਰਮ ਦੀ ਪ੍ਰਦਰਸ਼ਨੀ ਨਹੀਂ, ਸੰਸਾਰ ਦੀਆਂ ਪ੍ਰਦਰਸ਼ਨੀਆਂ ਹੈ ਨੇ। ਧਨ ਸੰਪਦਾ, ਕਾਰ, ਕੋਠੀਆਂ, ਬਿਲਡਿੰਗਾਂ, ਸੋਨੀਆਂ, ਸੋਨੇ ਚਾਂਦੀ, ਇਹਦੀ ਪ੍ਰਦਰਸ਼ਨ ਹੈ। ਧਰਮ ਦਾ ਕੋਈ ਧਰਮ ਦਾ ਇੱਕ ਆਨੰਦ ਹੈ, ਇੱਕ ਮੌਜ ਹੈ, ਇੱਕ ਮਸਤੀ ਹੈ, ਉਹਨੂੰ ਵਿਆਖਿਆ ਨਹੀਂ ਜਾਏਗਾ। ਉਹਦੇ ਵਾਸਤੇ ਪਰਵਿੰਦਰ ਬੇਟਾ ਸ਼ਬਦ ਨਹੀਂ। ਸੁਭਾਗਸ਼ਾਲੀ ਹੋ, ਆਪਣੇ ਪੈਰਾਂ ਨੂੰ ਹੀ ਹੱਥ ਲਾਇਆ ਕਰੋ ਕਿ ਮੈਨੂੰ ਚਾਅ ਪਵੀਏ, ਇਸੇ ਇਸੇ ਜਨਮ ਦੇ ਵਿੱਚ ਹੀ ਮੇਰਾ ਉଦ୍ਧਾਰ ਕਰ, ਉଦ୍ਧਾਰ ਕੀ। ਜਿਸ ਤਰ੍ਹਾਂ ਕਬੀਰ ਆਖਦਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁੜ ਨਾ ਭਉਜਲ ਫੇਰਾ। ਇਹ ਤੇਰੀ ਔਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਆਪਣੇ ਅੰਦਰ ਦੇ ਵਿੱਚ ਵੇਖ, ਬੜਿਆਂ ਜਨਮਾਂ ਦੇ ਵਿੱਚ ਭਟਕ ਭਟਕ ਕੇ ਇਹ ਮਨੁੱਖਾ ਬਾਡੀ ਮਿਲੀ ਹੈ। ਇਹ ਮਿਲੀ ਵੀ ਕਾਹਦੇ ਵਾਸਤੇ ਹੈ? ਮਨੁੱਖ ਭਈ ਪ੍ਰਾਪਤ ਮਾਨੁਖ ਦੇਉਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਸਾਧ ਸੰਗਤ ਭਜ ਜਾਗ। ਸਾਧ ਵੀ ਅੰਦਰ ਦੇ ਤੇ ਸੰਗਤ ਵੀ ਅੰਦਰ ਦੀ, ਬੰਦਿਆਂ ਦੀ ਸੰਗਤ ਨਹੀਂ, ਆਤਮਾ ਦੀ ਸੰਗਤ।
ਬਾਹਰ ਜਿਹੜੀ ਪੂਜਾ ਹੈ ਪਰਵਿੰਦਰ ਬੇਟਾ, ਇਹ ਅਣਜਾਣੇ ਵਿੱਚ ਹੀ ਲੋਕ ਕਰ ਰਹੇ ਨੇ। ਮੱਥਾ ਟੇਕ ਆਓ, ਚੌਲ ਚੜਾ ਲਓ, ਮੱਥੇ ਟੇਕ ਲਓ, ਅਖੰਡ ਪਾਠ ਕਰ ਲਓ, ਨਿਤਨੇਮ ਬਾਣੀ ਪੜ੍ਹ ਲਓ, ਇਹ ਇਹ ਬਾਰ ਬਾਰ ਹੈ। ਇਹ ਜਿਹੜੀ ਅੰਦਰ ਯਾਤਰਾ ਨਾ, ਇਹ ਉਸ ਆਨੰਦ ਮਸਤੀ ਦੇ ਵਿੱਚ ਇਹ ਨਿੱਜੀ ਹੈ, ਇਹ ਵਿਅਕਤੀਗਤ ਹੈ। ਯਾਤਰਾ ਬੇਟਾ ਵਿਅਕਤੀਗਤ ਹੈ। ਦੋ ਆਦਮੀ ਉਂਗਲ ਫੜ ਕੇ, ਤੁਸੀਂ ਮੇਰੀ ਉਂਗਲ ਫੜਾ, ਮੈਂ ਤੁਹਾਡੀ ਫੜਾ, ਪਰਮਾਤਮਾ ਨੂੰ ਮਿਲੇ ਨਾ, ਕਤਈ ਨਹੀਂ ਹੁੰਦਾ। ਐਸਾ ਨਿਯਮ ਨਹੀਂ, ਜਿਹੜਾ ਵੀ ਗਿਆ ਇਕੱਲਾ ਇਕੱਲਾ, ਕਿਉਂਕਿ ਮਿਲਨ ਅੰਦਰ ਹੋਇਆ ਬਸ। ਉਹ ਕਬੀਰ ਇੱਕ ਜਗ੍ਹਾ, ਨਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ, ਗੱਠ ਮਾਰ ਕੇ ਅੰਦਰ ਚੁੱਪ ਹੋ ਜਾ। ਹੈ ਕਿਉਂ ਨਹੀਂ ਪੱਟਨ, ਪੱਟਣ ਵਾਲੇ ਨੇ ਕਸਬੱਟੀ ਨਹੀਂ, ਪਾਰਖੂ ਨਾ ਉਹਦੀ ਪਾਰਖੀ ਲਿਆ, ਨਹੀਂ ਗਾਹਕ ਨਹੀਂ ਮੋਲ, ਨਾ ਕੋਈ ਗਾਹਕ ਹੈ ਨਾ ਕੋਈ ਮੁੱਲ ਦੇਣੇ ਵਾਲਾ। ਕਬੀਰ ਦੇ ਜੀਵਨ ਵਿੱਚ ਇੱਕ ਹੋਰ ਗਾਥਾ ਹੋਈ। ਇੱਕ ਬੁੱਢਾ ਘੋੜਿਆਂ ਦਾ ਸੁਦਾਗਰ ਆਇਆ ਤੇ ਅੰਤ ਸਮਾਂ ਆਇਆ ਉਹਦਾ ਮਰਨ ਵੇਲੇ, ਤੇ ਅਸ਼ਰਫੀਆਂ ਦੇ ਢੇਰ ਲੱਗੇ ਤੇ ਇੱਕ ਖੱਚਰ ਦੇ ਉੱਪਰ ਖੁਰਚੀਆਂ ਭਰਵਾ ਕੇ ਤੇ ਉਹ ਲੈ ਆ। ਆਖਦਾ, ਬਾਬਾ ਕਬੀਰ ਜੀ, ਮੈਂ ਦੁਖੀ ਹਾਂ, ਮੈਨੂੰ ਇਹ ਲੈ ਲਓ ਤੇ ਮਤਲਬ ਪਰਮਾਤਮਾ ਦੀ ਯਾਦ ਦੇ ਦਿਓ, ਬਖਸ਼ ਦਿਓ, ਮੈਂ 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 ਸ਼ਾਂਤ ਹੋ ਜਾ ਔਰ ਮੈਂ ਅਸ਼ਾਂਤ ਹਾਂ। ਤੇ ਉਹ ਆਖਲੇ, ਮੈਂ ਹੁਣ ਕੀ ਦੱਸਾਂ, ਮੇਰੇ ਵਾਸਤੇ ਐਸਾ ਕੋਈ ਉਪਾਅ ਵੀ ਨਹੀਂ ਹੈ, ਮੈਨੂੰ ਪਤਾ ਵੀ ਨਹੀਂ ਹੈ। ਉਹ ਆਖਦੇ ਨੇ, ਤੁਸੀਂ ਵੀ ਤੇ ਪਾਇਆ ਹੀ ਹੈ ਨਾ। ਅਹੇ ਹਾਂ, ਮੈਂ ਪਾਇਆ। ਅਹੇ ਉਹ ਕਿਸ ਤਰ੍ਹਾਂ ਪਾਇਆ ਜੀ? ਉਹਦਾ ਜ਼ਿਕਰ ਥੋੜਾ ਜਿਹਾ ਗੁਰਬਾਣੀ ਵਿੱਚ ਵੀ ਆਉਂਦਾ ਹੈ। ਕੰਚਨ ਸਿਉ ਪਾਈਏ ਦੇ ਲੋ, ਕੰਚਨ ਸਿਉ ਪਾਈਏ ਨਹੀਂ ਮੋਲ, ਮਨ ਦੇ ਰਾਮ ਲਿਆ ਹੈ ਮੋਲ। ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ। ਮਨ ਅਰਪਣ ਕਰ ਦਿੱਤਾ। ਉਹੀ ਮਨ ਜਿਹੜਾ ਵਾਸਨਾਵਾਂ ਵੱਲ ਜਾਂਦਾ, ਉਹ ਜਿਹੜਾ ਸੰਸਾਰ ਵਿੱਚ ਭਟਕਦਾ, ਇਹ ਕਰ ਤੇ ਉਹ ਕਰ, ਉਹ ਪਿਕਨਿਕ ਬਣਾ, ਉਹ ਕੋਈ ਕੋਈ ਕੁਛ ਹੱਥ ਆਵੇਗਾ ਹੀ ਨਹੀਂ। ਪਰਮਿੰਦਰ, ਨਾ ਕਿਸੇ ਦੇ ਹੱਥ ਆਇਆ। ਕਹਿਤ ਕਬੀਰ ਕੁਛ ਗੁਣ ਵਿਚਾਰ, ਚੱਲੇ ਜੁਆਰੀ ਦੋਇ ਹੱਥ ਝਾੜ।
ਬਾਕੀ ਸੰਸਾਰ ਵਿੱਚ ਝਾੜ ਕੇ ਹੀ ਹੱਥ ਜਾਂਦੇ ਨੇ, ਖਾਲੀ ਹੱਥ ਜਾਂਦੇ ਨੇ। ਬੱਚਾ ਜੰਮਦਾ ਤੇ ਮੁੱਠੀਆਂ ਬੰਦ ਹੁੰਦੀਆਂ ਨੇ, ਮਰਦੇ ਆਦਮੀ ਤੇ ਹੱਥ ਖਾਲੀ ਹੁੰਦੇ, ਕੁਛ ਵੀ ਨਹੀਂ ਜਾਂਦਾ। ਚੱਲੇ ਜਵਾਰੀ ਦੋਏ ਹੱਥ। ਗੁਣ ਇਹੋ ਹੋਰ ਨਹੀਂ ਕੋਈ, ਨਾ ਕੋ ਹੋਆ। ਗੁਣ ਇੱਕੋ ਹੀ ਹੈ, ਪਰਮਾਤਮਾ ਦੀ ਲਾਇਆ, ਜਿਹਦਾ ਜ਼ਿਕਰ ਕਬੀਰ ਕਰਦਾ ਹੈ, ਕਹਿ ਕਬੀਰ ਕੁਝ ਗੁਣ ਵਿਚਾਰ ਚੱਲੇ ਜੁਆਰੀ। ਗੁਣ ਇਹੋ ਹੋਰ ਨਹੀਂ ਕੋਈ, ਨਾ ਕੋ ਹੋਆ ਜਾਏ, ਉਹ ਇੱਕ ਹੈ। ਬਾ ਮਿਲੇ ਹੈ ਤੇ ਬਾ ਇਹ ਇਹ ਮੰਨ ਲਓ ਕਿ ਪੰਜਾਹ ਪਰਸੈਂਟ ਦੀ ਯਾਤਰਾ ਅੱਗੇ ਲੱਗ ਗਈ ਹੈ। ਸੁਭਾਗਸ਼ਾਲੀ ਹੋ, ਧੰਨਵਾਦ ਕਰਿਆ ਕਰੋ। ਬਾ ਉਹ ਉਹਦੇ ਉਹਦੇ ਵਿੱਚ ਹੀ ਆਨੰਦ ਵੀ ਆ ਜਾਏਗਾ, ਮਸਤੀ ਵੀ ਆ ਜਾਏਗੀ। ਧੰਨਵਾਦ, ਧੰਨਵਾਦ। ਸਵਸਥ ਰਹਤੇ ਰਹਤੇ ਸਰੀਰ ਨੂੰ ਕੋਈ ਰੋਗੀ ਹੋ ਜਾਏਗਾ ਤਾਂ ਤੇ ਫਿਰ ਪੰਚਮ ਪਾਤਸ਼ਾਹ ਦੇ ਨੇ, ਜੈ ਪ੍ਰਸਾਦ ਆਰੋਗ ਕੰਚਨ ਦੇਈ, ਲਿਵ ਲਾਵ ਤਿਸ ਰਾਮ ਤੇਈ। ਤੇ ਐਰਾ ਅੱਗੇ ਲੱਗੇ ਹੈ, ਇਹਦਾ ਧਰਮ ਹੀ ਨਿਰੋਗ ਹੋਣਾ। ਜਿਸ ਵੇਲੇ ਰੋਗੀ ਹੋ ਜਾਏਗੀ ਤੇ ਤੂੰ ਉਹਦੇ ਨਾਲ ਸੁਰਤ ਨਹੀਂ ਜੋੜ ਕੇ ਇਹ ਸਵਸਥ ਸਰੀਰ ਰਹਿੰਦਿਆਂ ਰਹਿੰਦਿਆਂ ਉਹ ਨਾਲ ਸੁਰਤ ਜਿਹੜੀ, ਫਿਰ ਮਰਦਿਆਂ ਤੇ ਰੋਗੀ ਹੋ ਹੀ ਜਾਂਦਾ, ਫਿਰ ਸੁਰਤ ਨਹੀਂ ਜਾਂਦੀ। ਫਿਰ ਤੱਤੀਆਂ ਤਵੀਆਂ 'ਚ ਵੀ ਬਹਿ ਕੇ, ਫਿਰ ਖੋਪੜੀਆਂ ਲੁਹਾ ਕੇ ਵੀ ਸੁਰਤ ਨਹੀਂ, ਪੋਰਾ ਪੋਰਾ ਬੰਦ ਬੰਦ ਕੱਟ ਕੇ ਭਾਈ ਮਨੀ ਸੀ, ਫਿਰ ਸੁਰਤ ਨਹੀਂ। Waaheguruu.... ਉਸ ਮਸਤੀ ਦੀ ਕੋਈ ਮੌਜ ਦੀ ਕੋਈ ਵਿਆਖਿਆ ਨਹੀਂ ਹੈ ਪਰਮਿੰਦਰ, ਉਹਦੇ ਵਿੱਚ ਹੋਇਆ ਹੀ ਜਾ ਸਕਦਾ ਹੈ, ਕੋਈ ਵਿਆਖਿਆ ਨਹੀਂ, ਉਹਦਾ ਵਿਸ਼ਲੇਸ਼ਣ ਵੀ ਨਹੀਂ ਹੈ। ਕਹਿ ਕਬੀਰ ਗੁੰਗੇ ਗੁੜ ਖਾਇਆ, ਪੁੱਛੇ ਤੋ ਕਿਆ ਕਹੇ। ਗੁੰਗਾ ਤੇ ਖਾ ਗਿਆ ਗੁੜ। ਮੁਖੋਂ ਹਰ ਹਰ ਸਭ ਕੋਈ ਕਹੈ, ਵਿਰਲੇ ਹਿਰਦੇ ਵਸਾਇਆ। ਨਾਨਕ ਜਿਨ ਕੇ ਹਿਰਦੇ ਵਸਿਆ, ਮੋਖ ਮੁਕਟ ਤਿਨ ਪਾਇਆ। ਉਹ ਪਰਮਿੰਦਰ ਯਾਦ ਨਹੀਂ ਕਰਨਾ ਪੈਂਦਾ ਉਸ ਵਕਤ, ਉਹ ਧੰਨਵਾਦ ਦੀ। ਰਾਮ ਰਾਮ ਸਭ ਕੋਈ ਕਹੇ, ਕਹੀਐ ਰਾਮ ਨ ਹੋਏ। ਗੁਰ ਪ੍ਰਸਾਦੀ ਰਾਮ ਮਨ ਵਸੇ, ਤਾਂ ਫਲ ਪਾਏ।
ਅੱਛਾ, ਫਿਰ ਨਾਨਕ ਜੀ ਹੋਰ ਗੱਲ ਆਖਦੇ ਨੇ, ਆਖਦੇ ਨੇ ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਏ। ਸਭ ਮੁਰਦੇ ਨੇ, ਫਿਰਦੇ ਹਾਂ ਪਏ ਅਸੀਂ। ਨਾਨਕ ਅਵਰ ਨ ਜੀਵੇ ਕੋਈ, ਜੇ ਜੀਵੇ ਪਤ ਲੱਥੀ ਜਾਏ, ਸਭ ਆਰਾਮ ਜੇਤਾ ਕਿਛ ਖਾਏ। ਉਹ ਵਈ ਜੀਵਦਾ ਜਿਹੜਾ ਜੀਵਨ ਨਾਲ ਜੁੜਦਾ, ਬਾਕੀ ਬਸ ਹੀ ਚਲਦੀਆਂ ਫਿਰਦੀਆਂ ਲਾਸ਼ਾਂ।
ਯਾਦ
ਬਸ ਇਹ ਮੇਰੇ ਵਾਲੀ ਇਹ
ਪਰਵਿੰਦਰ, ਤੁਸੀਂ ਲੰਚ ਨਹੀਂ ਕੀਤਾ ਹੋਇਆ ਨਾ?
ਮੈਂ ਖਾਣਾ ਖਾ ਕੇ ਆਈ ਹਾਂ।
ਹਾਂਜੀ ਦੀਦੀ, ਹਾਂ, ਤੁਸੀਂ ਇੱਕ ਮਿੰਟ ਫੋਨ ਕਰ।
ਬੇਟੀ ਦੀਦੀ, ਲੰਚ ਨਹੀਂ ਕੀਤਾ ਹੋਇਆ ਨਾ?
ਖਾਣਾ ਖਾ ਕੇ ਆਈ ਹਾਂ। ਸਭ ਖਾ ਕੇ ਆਈ ਹਾਂ।
ਹੈ? ਫਿਰ ਠੰਡਾ ਗਰਮ ਦਾ ਕੀ ਪਰਹੇਜ਼ ਹੈ?
ਖਾ ਕੇ ਆਈ ਹਾਂ। ਨਹੀਂ ਨਹੀਂ ਨਹੀਂ, ਨਹੀਂ ਕੁਛ ਵੀ ਨਹੀਂ ਦੀਦੀ।
ਫਰੂਟ
ਨਹੀਂ ਨਹੀਂ, ਹੁਣੇ ਕਸੌਲੀ ਜਾ ਰਹੇ ਹਾਂ ਅਸੀਂ।
ਕੀ ਲਓਗੇ ਕੀ ਫਿਰ?
ਬਿੱਟੂ ਨਾਲ ਪ੍ਰੋਗਰਾਮ ਬਣਿਆ, ਕਸੌਲੀ ਜਾ ਰਹੇ ਹਾਂ।
ਵਜ਼ੀਰ ਵੀ ਆਏ ਨੇ?
ਨਹੀਂ ਨਹੀਂ, ਮੈਂ ਮੈਂ ਬਿੱਟੂ ਜਾ ਰਹੀ ਹਾਂ।
ਲੈਣਾ ਪਰਵਿੰਦਰ ਕੋਈ ਜਲ ਪਾਣੀ ਦੇ ਦੇ।
ਤੁਸੀਂ ਤੁਸ- ਤੁਸੀਂ ਤੇ ਬਿੱਟੂ ਦੋਨੋਂ? ਅੱਛਾ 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 ਅੱਛਾ, ਮਨੂ ਵੀ ਫਿਰ ਲੈ ਜਾਂਦੀ, ਮਨੂ ਦੱਸਦੀ ਕਿ ਤਿਆਰ ਹੋ ਜਾਓ, ਕਸੌਲੀ ਜਾਣਾ। ਮਨੂ ਜਾ ਸਕਦੀ। ਤੇ ਚਾਹ ਕਿੱਥੇ ਬਣਿਆ ਹੋਇਆ?
ਥੋੜਾ ਬਣਾ ਥੋੜਾ।
ਕਿੱਥੇ ਬਣਿਆ? ਇਹ ਇਹ ਕਮਾਲ ਹੈ ਵੀ ਇਹ ਗੱਲਾਂ ਖਰਾਬ ਵਿੱਚ ਆਏ ਹੋ।
ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ।
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਮਝਿਆ ਨਹੀਂ ਹੈ। ਜੋ ਬਾਣੀ ਅਸੀਂ ਪਾਠ ਕਰਦੇ ਹਾਂ, ਅਖੰਡ ਪਾਠ, ਸਮਝਿਆ ਨਹੀਂ ਕਿ ਬਈ ਸਤਿਗੁਰੂ ਕਹਿ ਕੇ ਰਹੇ। ਜੋ ਸਤਿਗੁਰੂ ਕਹਿ ਰਹੇ ਨੇ, ਉਹ ਨਹੀਂ ਅਸੀਂ। ਸਤਿਗੁਰੂ ਆਖਦੇ ਨੇ, ਸਭ ਕੁਝ ਘਰ ਮੈਂ ਬਾਹਰ ਨਹੀਂ, ਬਾਹਰ ਟੋਲੇ ਸੋ ਭਰਮ ਭੁਲਾਈ, ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ। ਭਾਣਾ ਅੰਦਰ ਹੈ ਤੇ ਆਨੰਦ ਬਾਹਰ ਵੀ ਫੈਲੇ, ਕਿਉਂਕਿ ਜੇ ਤੁਸੀਂ ਦੇਖੋਗੇ ਤਾਂ ਸਭ ਕੁਝ ਉਸੇ ਦਾ ਹੀ ਹੈ। ਮੂਲ ਪਹਿਚਾਣੇ ਤਾਂ ਸੋ ਜਾਣੇ, ਜਨਮ ਮਰਨ ਕੀ ਸੋਝੀ ਹੈ। ਮੂਲ ਆਤਮਾ ਇਹ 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 ਬ੍ਰਿਕਸ਼ ਦਿਸਦਾ, ਲੇਕਿਨ ਚੇਤਨਾ ਨਹੀਂ ਦਿਸਦੀ, ਇਹਦੇ ਵਿੱਚ ਹੈ ਕੀ। ਜਬ ਦੇਖੋ ਤਬ ਸਭ ਕੁਛ ਮੂਲ, ਨਾਨਕ ਸੋ ਸੂਖਸ਼ਮ ਸੋਈ ਅਸਥੂਲ। ਸੂਖਸ਼ਮ ਤੀ ਬਗੈਰ ਸਥੂਲ ਤੇ ਨਹੀਂ ਹੋ ਸਕਦਾ, ਚੇਤਨਾ ਤੀ ਬਗੈਰ ਬਾਡੀ ਤੇ ਨਹੀਂ। ਤੇ ਅਸੀਂ ਬਾਡੀ ਨੂੰ ਹੀ ਸਮਾਰਦੇ ਰਹਿੰਦੇ, ਬਾਡੀ ਨੂੰ ਹੀ ਸਭ। ਹਾਂ, ਠੀਕ ਹੈ, ਸਾਫ ਸੁਥਰਾ ਰੱਖਣਾ ਹੀ, ਲੇਕਿਨ ਸਭ ਕੁਝ ਇਹ ਨਹੀਂ ਹੈ। ਸਭ ਕੁਝ ਚੇਤਨਾ ਹੈ, ਆਤਮਾ ਹੈ, ਪਰਮਾਤਮਾ। ਉਹ ਉਹ ਤੁਹਾਡਾ ਨਿੱਜੀ ਹੈ, ਉਹ ਤੁਹਾਡੇ ਆਪਣੇ ਅੰਦਰ ਹੈ।
Waaheguruu....
ਇੱਕ ਸੰਤ ਹੋਇਆ ਭੀਖਾ ਜੌਨਪੁਰ ਦਾ, ਆਂਹਦਾ, ਭੀਖਾ ਬਾਤ ਅਗੰਮ ਕੀ ਕਹਿਨ ਕਥਨ ਕੀ ਨਾਹਿ, ਜੋ ਜਾਣੇ ਤੇ ਕਹੇ ਨਾ, ਕਹੇ ਸੋ ਜਾਣੇ ਨਾ ਹੈ। ਜਿਹੜੇ ਕਥਾ ਵਾਲੇ, ਉਹਨਾਂ ਨੂੰ ਪਤਾ ਹੀ ਨਹੀਂ ਉਹਨਾਂ ਦੇ ਇਹ ਬਾਹਰੋਂ ਕੋਈ ਇਕੱਠਾ ਕੀਤੇ ਆਇਆ ਪੋਥੀਆਂ ਵਿੱਚੋਂ, ਫਿਰ ਅੰਦਰ ਵਾੜ ਲੈਂਦੇ ਨੇ ਤੇ ਫਿਰ ਸੁਣਾਉਂਦੇ ਨੇ ਬਾਹਰ। ਇਹ ਬਾਕੀ ਉਹਦੇ ਵਾਸਤੇ ਆਖਿਆ ਹੀ ਨਹੀਂ ਜਾ ਸਕਦਾ। ਜੇ ਜਾਣੇ ਤੇ ਕਹੇ ਨਾ, ਕਹੇ ਸੋ ਜਾਣੇ ਨਾ ਹੈ। ਜਿਹੜੇ ਆਖਦੇ ਨੇ ਉਹਨਾਂ ਜਾਣਿਆ ਹੀ।
ਕਬੀਰ ਦਾ ਸ਼ਬਦ ਹੈ ਪਰਵਿੰਦਰ, ਕਬੀਰ ਜਾਂ ਕੋ ਖੋਜਤੇ ਪਾਇਆ ਸੋਈ ਠੌਰ। ਆਂਹਦਾ ਮੈਂ ਤੇ ਜਨਮਾਂ ਜਨਮਾਂ ਤੇ ਜਿਹਨੂੰ ਖੋਜਦਾ ਬੈਠ, ਉਹ ਲੋਕੋ ਮੈਨੂੰ ਲੱਭ ਗਿਆ ਜੇ। ਉਹ ਕਿੱਥੋਂ ਲੱਭਾ ਈ, ਸਾਨੂੰ ਵੀ ਦੱਸੋ। ਜਨ ਕਬੀਰ ਜਾ ਕੋ ਖੋਜਤੇ ਪਾਇਆ ਸੋਈ ਠੌਰ,
ਆਂਟੀ ਮੈਂ ਵੀ ਨਿੱਕਾ।
ਸੋਈ ਫਿਰ ਕੇ ਤੂੰ ਹੁਆ ਜਾ ਕੋ ਕਹਤਾ ਹੋਰ। ਉਹ ਤੇ ਤੇਰਾ ਹੋਣਾ ਹੈ। ਜਨਮ ਜਨਮ ਤੇਰੀ ਕੋ ਖੋਜ ਪਾਇਆ ਸੋਈ ਠੌਰ, ਸੋਈ ਫਿਰ ਕੇ ਤੂੰ ਹੁਆ ਜਾ ਕੋ ਕਹਤਾ ਹੋਰ।
पूछ लो आंटी से।
ਤੂੰ ਬਾਹਰੋਂ ਲੱਭਣਾ ਆ ਪਿਆ, ਉਹ ਤੇ ਤੇਰੇ ਅੰਦਰ ਆਇਆ ਬੈਠੇ। ਜਨਕ ਨੂੰ, ਰਾਜੇ ਜਨਕ ਦੀ ਮੈਂ ਗਾਥਾ ਪੜ੍ਹੀ, ਪਹਿਲੀ ਵਾਰੀ ਆਤਮ ਬੋਧ ਹੋਇਆ ਤੇ ਆਪਣੇ ਪੈਰਾਂ ਨੂੰ ਛੋਇਆ, ਤੇ ਉਸ ਤੋਂ ਬਾਅਦ ਫਿਰ ਆਪਣੇ ਗੁਰੂ ਅਸ਼ਟਾਵਕਰ ਨੂੰ ਆਖਿਆ, ਤੂੰ ਸੁਭਾਗਸ਼ਾਲੀ, ਤੂੰ ਮੈਨੂੰ ਜਿਹਨੇ ਜਗਾ ਦਿੱਤਾ। ਰਾਜਾ ਜਨਕ ਨੇ ਇੱਕ ਸਭਾ ਕੀਤੀ ਧਰਮ ਵਾਸਤੇ, ਤੇ ਸਭ ਸਭ ਧਰਮਾਂ ਦੇ ਜਿਹੜੇ ਵੱਡੇ ਵੱਡੇ ਆਏ ਨਾ, ਉਹ ਮੁਖੀਏ, ਉਹ ਇਕੱਠੇ ਹੋਏ। ਤੇ ਇੱਕ ਸੰਤ ਹੋਇਆ ਪਿਛਲੇ ਜਨਮ ਦੇ ਵਿੱਚ ਕੋਈ ਰਿਸ਼ੀ ਦੇ ਘਰ, ਉਹਦੇ ਗਰਭ ਵਿੱਚ ਕੋਈ ਪ੍ਰਵੇਸ਼ ਕਰ ਗਿਆ ਆ, ਤੇ ਉਹਨੇ ਮਤਲਬ ਇਹ ਆਪਣੇ ਪਿਓ ਨੂੰ ਆਖਿਆ, ਜੋ ਕੁਝ ਤੂੰ ਪਿਆ ਕਰਦਾ ਹੈ ਇਹ ਪਾਠ ਪੂਜਾ ਇਹ ਨਹੀਂ ਪਾਏਗਾ। ਤੇ ਉਹਨੇ ਫਿਰ ਤੈਨੂੰ ਸ਼ਰਾਪ ਦੇ ਦਿੱਤਾ ਕਿ ਤੂੰ ਮਤਲਬ ਇਹ ਟੇਢਾ ਹੋਵੇਂਗਾ, ਤੂੰ ਸਿੱਧਾ ਹੈ ਹੀ ਨਹੀਂ ਹੈ। ਤੇ ਉਹਦਾ ਜਨਮ ਹੋਇਆ ਤੇ ਉਹ ਅੱਠਾਂ ਅੰਗਾਂ 'ਚ ਟੇਢਾ ਆਇਆ, ਅਸ਼ਟਾਬਕਰ ਉਹਦਾ ਨਾਂ ਹੈ। ਤੇ ਫਿਰ ਉਹ ਰਾਜੇ ਜਨਕ ਨੂੰ ਪਤਾ ਲੱਗਾ ਇੱਕ ਕੋਈ ਸੰਤ ਹੈ ਅਸ਼ਟਾਬਕਰ ਹੈ। ਅਸ਼ਟਾਬਕਰ ਨੂੰ ਬੁਲਾਇਆ, ਅੱਠ ਦਸ ਸਾਲ ਦੀ ਉਮਰ ਰਹੀ ਹੋਵੇਗੀ। ਤੇ ਫਿਰ ਉਹ ਦੇਖ ਕੇ ਜਨਕ ਦੇ ਦਰਬਾਰ ਵਿੱਚ ਦੇਖ ਕੇ ਤੇ ਸਾਰੇ ਹੱਸ ਪਏ। ਇੱਕ ਪੈਰ ਕਿਤੇ ਧਰੇ, ਦੂਜਾ ਪੈਰ ਕਿਤੇ ਕਿਤੇ ਪਵੇ। ਆਇਆ ਟੇਢਾ ਆਇਆ ਨਾ, ਊਂਠ ਹਾਰ ਚੱਲਦਾ ਆ, ਊਂਠ ਦਾ ਇੱਕ ਪੈਰ ਕਿਤੇ ਪੈਂਦਾ, ਦੂਜਾ ਕਿਤੇ ਪੈਂਦਾ। ਤੇ ਫਿਰ ਅਸ਼ਟਾਵਕਰ ਆਂਹਦਾ, ਇਹ ਇਹ ਸਾਰੇ ਜਿਹੜੇ ਬੈਠੇ ਆ ਉਹ ਦੇਖ ਕੇ ਹੱਸ ਪਏ। ਉਹ ਆਖਿਆ, ਜਨਕ ਧਰਮ ਦਰਬਾਰ ਬਣਵਾਇਆ, ਇਹ ਤੇ ਚਮਾਰ ਦਰਬਾਰ।
ਇਹਨੇ ਮੇਰੇ ਚਮੜੇ ਨੂੰ ਦੇਖਿਆ, ਮੇਰੀ ਆਤਮਾ ਨੂੰ ਤੇ ਨਹੀਂ ਨੇ ਦੇਖਿਆ। ਫਿਰ ਉਸ ਦਿਨ ਆ ਜਲਕ ਤੋਂ ਵੀ ਉਸੇ ਦਿਨ ਹੀ ਬੋਧ ਹੋ। ਆਪਣੇ ਪੈਰਾਂ ਨੂੰ ਹੱਥ ਲਾਏ ਤੋਂ ਪਹਿਲੇ ਫਿਰ ਤੇ ਗੁਰੂ ਨੂੰ, ਫਿਰ ਅਸ਼ਟਾਵਕਰ ਨੂੰ ਹੱਥ ਲਾਇਆ। ਬਾਕੀ ਦੁਨੀਆ ਦਾ ਖੇਡ ਹੈ ਪਰਵਿੰਦਰ ਬੇਟਾ, ਆਪਣੇ ਆਪ ਨੂੰ ਵੀ ਤਸੱਲੀ ਨਹੀਂ ਹੁੰਦੀ ਜਦ ਤੁਹਾਡੀ ਗੁਰਦੁਆਰੇ ਮੱਥਾ ਨਾ ਟੇਕਾਂਗੇ ਜਾਂ ਹੋਰ ਕੁਝ ਨਾ ਕਰ ਲਈਏ। ਠੀਕ ਹੈ, ਇੱਕ ਸਮਾਜਿਕ ਕਿਰਿਆ ਹੈ, ਕਰਦੇ ਰਹੋ। ਧਰਮ ਨਾਲ ਉਹਦਾ ਕੀ ਲੈਣਾ ਦੇਣਾ? ਧਰਮ ਤੇ ਵਿਅਕਤੀਗਤ ਯਾਤਰਾ ਹੈ। ਅਸੀਂ ਇਹ ਵੀ ਨਹੀਂ ਮੰਨਦੇ ਕਿ ਅਸੀਂ ਇੱਥੇ ਰਹਿਣੇ ਰਹਿਣ ਨਹੀਂ ਆਏ, ਇੱਕ ਸਰਾਂ ਹੈ ਕੁਝ ਸਮੇਂ ਵਾਸਤੇ, ਹਾਂ, ਬਾਕੀ ਸਦਾ ਰਹਿਣਾ ਨਹੀਂ। ਇਹ ਸਰਾਂ ਹੈ, ਸਰਾਂ ਵਿੱਚ ਠਹਿਰੇ ਹਾਂ, ਸਰਾਂ ਵਿੱਚ ਕੋਈ ਸਦਾ ਹੀ ਥੋੜਾ ਰਹਿੰਦਾ, ਖਾਲੀ ਤੇ ਕਰਨੀ ਪਵੇ। ਜੋ ਆਏ ਸੇ ਜਾਏਂਗੇ ਰਾਜਾ ਰੰਕ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਦੇ ਕੀ। ਕਿਉਂ ਲੱਗੀ ਹੋਈ ਹੈ ਜਾਣੇ ਵਾਲਿਆਂ ਦੀ, ਪਤਾ ਨਹੀਂ ਕਦੋਂ ਵਾਰੀ ਆ ਜਾਏ। ਅਸੀਂ ਹੁਣ ਬਿਲਕੁਲ ਕਿਨਾਰੇ ਤੇ ਵਿੱਚ ਹਾਂ, ਬੱਸ ਸਟੇਸ਼ਨ ਤੇ ਉਤਰਨਾ ਹੀ ਉਤਰਨਾ। ਸਰਾਏ ਨੂੰ ਵੀ ਆਪਣਾ ਘਰ ਮੰਨੇ ਆ ਔਰ ਬਾਡੀ ਨੂੰ ਆਪਣਾ ਸਭ ਕੁਝ ਮੰਨੇ ਆ।
ਤੁਸੀਂ ਲੈ ਲਓ।
ਬਾਡੀ ਠੀਕ ਹੈ, ਸ਼ੁਭ ਹੈ, ਮਿਲੀ ਹੈ ਮਨੁੱਖ ਜਨਮ ਨੂੰ ਪਾਰ ਕਰਨ ਵਾਸਤੇ ਮਿਲੀ ਹੈ। ਆਇਆ ਸਫਲ ਤਾਹੂੰ ਕਾ ਗਣੀਏ ਜਿਨ ਹਰ ਕਾ ਨਾਮ ਪਛਾਣੋ। ਬਾਕੀ ਸਾਰੇ ਅਸਫਲ ਨੇ। ਜਿਹਦੇ ਪਰਮਾਤਮਾ ਦੀ ਯਾਦ ਅੰਦਰ ਫਲ ਗਈ ਏ, ਉਹਦਾ ਸਫਲ ਹੈ, ਬਾਕੀ ਅਸਫਲ। ਗੁਰਬਾਣੀ ਖੋਲ ਕੇ ਪੜ੍ਹੀ ਤੇ ਹੀ।
ਐਵੇਂ ਨਹੀਂ ਨਾ ਬੈਠੇ ਰਹੋ, ਕੁਝ ਨਾ ਕੁਛ ਤੇ ਲਓ ਨਾ। ਇਹ ਬਿਨਾਂ ਗਲੇ ਵਾਲਾ ਹੈ। ਇਹ 'ਚ ਮੈਂ ਨਿੰਬੂ ਨਹੀਂ ਪਵਾਇਆ। ਮੈਂ ਕਿਹਾ ਸਾਡੇ ਨਿੰਬੂ ਪਾ ਦੇ, ਇਹਦੇ 'ਚ ਨਿੰਬੂ ਨਾ ਪਾਇਓ।
ਨਹੀਂ ਖਾਂਦਾ।
ਲੈ ਲਓ,
ਦਾਦੀ ਦਾ
ਨਹੀਂ, ਰਾਤ ਦੀ ਗੱਲ ਮੈਂ ਕਿਹਾ ਰਾਤ ਦਾ ਦਵਾਈ ਦਾ ਦਿਨ ਹੈ, ਇਹ ਵੀ ਬੋਲ ਰਹੇ ਨੇ।
ਫਿਰ ਵੀ ਮੈਂ ਕਿਹਾ ਜਦੋਂ ਤੁਸੀਂ ਬੈਠੇ ਸੀ ਤੇ ਤੁਹਾਡਾ ਆਉਂਦੇ ਬਾਬਾ ਜੀ ਸ਼ੁਰੂ ਹੀ ਨੇ ਉਦੋਂ ਦੇ ਲਗਾਤਾਰ ਸ਼ੁਰੂ ਹੈ, ਲਗਾਤਾਰ ਸ਼ੁਰੂ ਹੈ।
ਮੇਰੇ ਵਾਸਤੇ ਨਹੀਂ ਖਾਣਾ ਖਾਏ, ਨਹੀਂ ਖਾਣਾ ਖਾਏ ਠੰਡਾ ਵਿੱਚ
ਹੂੰ। ਇਹਦੀ ਸਹੇਲੀ ਹੈ ਨਾ, ਉਹ ਯੈਲੋ ਚਿੱਲੀ ਵਾਲੀ ਗਿੱਟੀ,
ਨਾ ਦੱਸੋ।
ਲੈ ਕੇ ਗਈ ਹੈ।
ਖਾ ਲਓ, ਤੁਸੀਂ ਵੀ ਲੈ ਲਓ।
ਦੂਜੀ ਲੈ ਲੈ, ਬਹਿ ਜਾ।
ਮੈਂ ਦੇਖ ਕੇ ਆਈ ਹਾਂ।
ਦੁਬਾਰਾ ਆ ਜਾ।
ਗੈਸ ਹੋ ਗਿਆ।
ਬੰਦ ਕਰ ਦੇ।
ਹੋ ਗਏ ਨਾ ਠੀਕ ਦੁਬਾਰਾ।
ਹਾਂ, ਗਰਮ ਪਾਣੀ ਚ ਰੱਖੇ ਸੀ।
ਫਿਰ ਪਾਇਆ ਫਿਰ
ਨਹੀਂ ਹੈ। ਹਾਂ ਹਾਂ, ਠੀਕ ਹੀ ਲੱਗ ਰਹੀਆਂ।
ਥੱਕ ਜਾਂਦੇ ਨੇ ਨਾ ਫਿਰ ਉਹ ਵਿਚਾਰੇ ਉਧਰ ਸ਼ੁਰੂ ਨੇ ਦੋ ਦੋ
ਨਾ
ਹਾਂ,
ਨਾ
ਤੁਹਾਡੀ ਨਹੀਂ ਨਾ। ਥੋੜਾ ਥੋੜਾ ਲੈਂਦੇ ਜੋ ਵੀ ਉੱਪਰ ਜਾਂਦੀ ਨਾ ਨਾ ਕਰੋ।
ਤੇ ਮੇਰਾ ਵੀ ਕਹਿੰਦੇ ਜਾਂਦੇ ਨੇ ਵਿਚਾਰੇ, ਕਦੋਂ ਦੇ ਲੱਗੇ ਹੋਏ ਨੇ ਠੀਕ ਹੈ।
ਸਬਜ਼ੀ ਅੱਜ ਜਲ ਗਈ ਰਾਤ ਦੀ ਬਿਨਾਂ।
ਤੇ ਫੋਨਾਂ ਕਰਕੇ ਵਿਚਾਰੇ ਨਾ।
ਸਵੇਰ ਦੇ ਫੋਨ ਵੀ ਬੜੇ ਆ ਰਹੇ ਸੀ ਫਿਰ। ਉਹ ਰਣਜੀਤ ਚਾਚਾ ਜੀ ਆਏ ਬੈਠੇ ਸੀ, ਫਿਰ ਉਹਨਾਂ ਨੂੰ ਪਤਾ ਹੋਵੇ ਮੈਂ ਉਹ ਗੈਸ ਜਲਦੀ ਪਈ, ਮੈਂ ਇਹਨਾਂ ਨੇ ਐਦਾ ਕੁੰਡਾ ਨਹੀਂ ਕਿਹਾ ਕੰਮ ਵਾਲੀਆਂ। ਮੈਂ ਕਿਹਾ ਗੈਸ ਬੰਦ ਕਰ ਦਿਓ। ਮੈਂ ਇਤਨੇ ਨਾਲ ਨਾਲ ਬੈਠੀ ਸੀ, ਮੈਂ ਕਿਹਾ ਗੈਸ ਤੇ ਬੰਦ ਹੈ, ਪਿਆਜ਼ ਸ਼ੁਰੂ ਰੱਖੇ ਨੇ। ਇਹਨਾਂ ਨੇ ਬੰਦ ਹੀ ਨਹੀਂ ਕੀਤੀ। ਸਬਜ਼ੀ ਜਲ ਗਈ।
ਫਿਰ ਦੀਦੀ ਨੇ ਦੁਬਾਰਾ ਆ ਕੇ ਪਾਣੀ ਸਬਜ਼ੀਆਂ
ਫਿਰ ਤੋਰੀ ਦੁਬਾਰਾ ਲਈ, ਦੁਬਾਰਾ ਫਿਰ ਪਾਈ ਉਹਦੇ ਵਿੱਚ।
ਪ੍ਰਿੰਸ ਪ੍ਰਿੰਸ ਅੱਛਾ
ਹੂੰ ਹੂੰ। ਉਹਦਾ ਦਿਲ ਸੀ ਬੜਾ ਮਿਲਣ ਦੇ।
ਕਿੰਨੇ
ਹੂੰ।
ਤੁਹਾਨੂੰ
ਕਿੰਨੇ ਵੀਡੀਓਜ਼ ਨੇ ਲੋਕਾਂ
ਪ੍ਰਿੰਸ ਬਹੁਤ ਛੋਟਾ ਸੀ, ਤਿੰਨ ਸਾਲ ਦਾ ਸੀ। ਮੇਰੇ ਬੈਠੇ ਸੀ ਤੇ ਗੁੰਨੀ ਸੀ ਸੱਤ ਅੱਠ ਸਾਲ ਦੀ।
ਉਹ ਨਹੀਂ।
ਨਹੀਂ, ਮਿਲਦੇ ਤੇ ਰਹਿੰਦਾ। ਪ੍ਰਿੰਸ ਦੀ ਬੜੀ ਦਿਲ ਸੀ।
ਜਸਬੀਰ, ਖਾ ਖਾ ਲਓ।
ਹਾਂਜੀ ਹਾਂਜੀ। ਮੇਰਾ ਖਾਣਾ
ਪਾਣੀ ਪੀਣਾ ਮੈਂ ਥੋੜਾ ਪਾ ਲਊ।
ਹੂੰ।
ਇਹ ਗਲਾਸ ਥੋੜਾ ਦੂਰ ਕਰਕੇ ਐਵੇਂ ਦੋ ਚਾਰ ਘੁੱਟ ਗਲਾ ਸੁੱਕਦਾ।
ਹਾਂਜੀ। ਨਹੀਂ।
ਬਸ ਬਸ ਖਾ ਲਓ।
ਤੇ ਕਿੰਨੇ ਦਿਨ ਰੁਕਣਾ ਹੈ?
ਬਸ ਹੋਣੇ ਜਾ ਰਹੇ ਹਾਂ, ਕੱਲ੍ਹ ਪਹੁੰਚਾਂਗੇ, ਕੱਲ੍ਹ ਪੜੂੰਗੇ।
ਇੱਥੇ ਕਿੰਨੇ ਪੜ੍ਹਦੇ ਨੇ ਕੋਲ?
ਕੁਛ ਵੀ ਕਰਨਾ ਬਸ
ਉਹ ਸੋਨੀ ਤੇ ਡਲਹੌਜ਼ੀ ਦੋਵੇਂ ਅਲੱਗ ਅਲੱਗ?
ਰੋਜ਼।
ਡਲਹੌਜ਼ੀ ਹੋਰ ਅੱਗੇ।
ਸਭ ਤੋਂ ਬੜੀ ਰੁਕਾਵਟ ਪਰਵਿੰਦਰ ਸਾਡਾ ਮਨ ਜਿਹੜਾ ਬਾਹਰ ਜਾ, ਇਹਨੂੰ ਵਾਪਸ ਉਲਟ ਕੇ ਲਿਆ। ਗੁਰੂ ਗ੍ਰੰਥ ਸਾਹਿਬ ਦਾ ਬਾਹਰ ਜਾਤੋ ਠਾਕ ਰਹਾਵੇ, ਮਨੁਆ ਸਹਿਜ ਸਮਾਵੇ। ਸਹਿਜ ਆਖਦੇ ਨੇ ਜਿਹੜੇ ਚਿੱਤ ਠਹਿਰ ਗਿਆ, ਨਿਰਵਿਚਾਰ ਹੋ, ਉਹ ਆਤਮਾ ਆਤਮਾ ਦੀ ਅਵਸਥਾ। ਇਹ ਮਨ ਹੈ, ਇਹ ਚੇਤਨਾ ਜਿਹੜੀ ਬਾਹਰ ਜਾਂਦੀ ਇੰਦਰੀਆਂ ਰਾਹੀਂ, ਅੱਖਾਂ, ਕੰਨਾਂ ਔਰ ਸਰੀਰ, ਬਾਡੀ ਰਾਹੀਂ, ਇਹ ਬਾਹਰ ਹੈ, ਉਹ ਬਹੁਤ ਅਲਪ ਸੁੱਖ ਹੈ, ਹੈ ਸੁੱਖ ਉਹਦੇ ਲੇਕਿਨ ਜੇ ਜੇ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ, ਫਿਰ ਸੁੱਖ ਸਦਾ ਦਾ ਸੁੱਖ ਹੈ, ਜਿਹੜਾ ਆਉਂਦਾ ਫਿਰ ਜਾਂਦਾ ਨਹੀਂ, ਉਹ ਰਹਿੰਦਾ। ਬਾਕੀ ਇੰਦਰੀਆਂ ਦਾ ਸੁੱਖ ਹੈ, ਛਣਕ ਹੁੰਦਾ ਹੈ, ਆਇਆ ਗਿਆ, ਖਾਧਾ ਪੀਤਾ, ਆਪਸ ਹੀ ਹੋ ਗਿਆ, ਬਸ ਉਹੀ ਸਭ ਕੁਛ ਛਣਕ ਸੁੱਖ। ਸਦਾ ਸੁੱਖ ਆਤਮ ਰਸ ਆਨੰਦ ਪਿਆ ਮੇਰੀ ਮਾਏ। ਪਿੱਛੋਂ ਸਭ ਦੀ ਬਾਣੀ ਹੈ ਹੀ ਪੜੀ, ਸਤਿਗੁਰੂ ਮੈਂ ਪਾਇਆ, ਮਰਨ ਲੱਗਿਆ ਆਨੰਦ। ਕਬੀਰ ਦਾ ਆਦਾ ਫਿਰ ਜੀਵਨ ਇਸ ਤਰ੍ਹਾਂ ਹੋ ਗਿਆ ਕਿ ਜੈ ਜੈ ਜਾਉ ਤਹ ਤੇਰੀ ਸੇਵਾ, ਤੁਮ ਸੋ ਠਾਕਰ ਅਵਰ ਨਾ ਦੇਵਾ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਏਕ ਗਾਵੇ ਰਵਿਦਾਸਾ। ਰਵਿਦਾਸ ਭਗਤ।